ਮੈਂ ਡਾਕਟਰ ਅਮਨਦੀਪ ਕੋਰੀ, ਪ੍ਰਮੋਟਰ ਵਿਰਸਾ ਹੈਰੀਟੇਜ ਫਾਰਮ। ਜਦੋਂ ਇਹ ਪੰਜਾਬ ਸਰਕਾਰ ਨੇ ਸਕੀਮ ਸ਼ੁਰੂ ਕੀਤੀ ਤੇ ਅਸੀਂ ਇਸ ਦੇ ਵੱਲ ਬਹੁਤ ਜ਼ਿਆਦਾ ਅਸੀਂ ਉਤਸ਼ਾਹਿਤ ਹੋਏ, ਕਿਉਂਕਿ ਅਸੀਂ ਆਪਣੇ ਵਿਰਸੇ ਦੇ ਨਾਲ ਬਹੁਤ ਜੁੜੇ ਹੋਏ ਹਾਂ। ਜਾਣਨਾ ਸਾਨੂੰ ਬਹੁਤ ਜ਼ਰੂਰੀ ਹੈ ਕਿ ਅਸੀਂ ਕਿੱਥੋਂ ਆਏ ਹਾਂ, ਤਾਂ ਹੀ ਸਾਨੂੰ ਅੱਗੇ ਦੀ ਸੇਧ ਮਿਲ ਸਕੇਗੀ।
ਮੈਂ ਭੁਪਿੰਦਰਪਾਲ ਸਿੰਘ ਕੋਰੀ, ਵਿਰਸਾ ਹੈਰੀਟੇਜ ਓਨਰ। ਮੇਰਾ ਬਚਪਨ ਇੱਥੋਂ ਹੀ ਸ਼ੁਰੂ ਹੋਇਆ। ਮੈਂ ਛੋਟੇ ਹੁੰਦੇ ਹੋਏ ਬਹੁਤ ਕੁਝ ਦੇਖਿਆ, ਖੂਹ ਚੱਲਦੇ ਦੇਖੇ, ਬਲਦ ਚੱਲਦੇ ਦੇਖੇ, ਪਰ ਜਿਵੇਂ ਹੁਣ ਨਵੀਂ ਜਨਰੇਸ਼ਨ ਆ ਰਹੀ ਆ, ਉਹਨਾਂ ਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਜਿਹੜਾ ਸਾਡਾ ਵਿਰਸਾ ਹੈਰੀਟੇਜ ਫਾਰਮ ਹੈਗਾ ਹੈ, ਇਹਦੇ ਵਿੱਚ ਅਸੀਂ ਜਿਹੜੀਆਂ ਅਗਰੇਰੀਅਨ ਇਕੋਨਮੀ ਹੈ ਪੰਜਾਬ ਦੀ, ਉਹਦੀਆਂ ਟ੍ਰੈਡੀਸ਼ਨਸ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਮੈਂ ਤੇ ਮੇਰੀ ਵਾਈਫ ਰਲ ਕੇ ਅਸੀਂ ਉਸ ਚੀਜ਼ ਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਬੱਚੇ ਆਉਣ, ਇੱਥੇ ਦੇਖਣ ਵੀ ਪੁਰਾਣਾ ਪੰਜਾਬ ਕੀ ਹੁੰਦਾ ਸੀਗਾ। ਉਸ ਪੰਜਾਬ ਵਾਸਤੇ ਅਸੀਂ ਹਰ ਚੀਜ਼ ਪੰਜਾਬ ਦੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਸੇ ਤਰ੍ਹਾਂ ਪੰਜਾਬ ਦੇ ਜਿਵੇਂ ਗੌਰਮੈਂਟ ਜਾਂ ਮਾਨ ਸਾਹਿਬ ਜਿਵੇਂ ਹੁਣ ਚਾਹੁੰਦੇ ਨੇ, ਅਸੀਂ ਉਸੇ ਬੇਸ ਦੇ ਉੱਤੇ ਲੱਗੇ ਹੋਏ ਹਾਂ।
ਉਹ ਜਿਹੜੀਆਂ ਟ੍ਰੈਡੀਸ਼ਨ ਸਾਡੇ ਪੁਰਾਣੇ ਪੰਜਾਬ ਦੀਆਂ ਸੀਗੀਆਂ, ਰਵਾਇਤਾਂ ਸੀਗੀਆਂ, ਜੋ ਹੱਥਾਂ ਦੇ ਕਿੱਤੇ ਸੀਗੇ, ਸਾਡੇ ਹੈਂਡੀਕ੍ਰਾਫਟਸ, ਉਹਦੀ ਰਿਵਾਈਵਲ ਅਸੀਂ ਕੋਸ਼ਿਸ਼ ਕਰ ਰਹੇ ਹੈਗੇ। ਆਪਣੇ ਫਾਰਮ ਹਾਊਸ ਦੇ ਉੱਤੇ ਅੱਛੀ ਕਲੈਕਸ਼ਨ ਕੀਤੀ ਹੈਗੀ, ਫੁਲਕਾਰੀਆਂ, ਸੰਦੂਕ, ਪੱਖੀਆਂ।
ਇਸ ਤਰ੍ਹਾਂ ਅਸੀਂ ਪੰਜਾਬ ਗੌਰਮੈਂਟ ਦੇ ਬਹੁਤ ਆਭਾਰੀ ਹਾਂ। ਸਾਨੂੰ ਦੱਸ ਰਹੇ ਨੇ ਵੀ ਤੁਸੀਂ ਆਹ ਕਰੋ, ਸਾਡੀ ਕਾਫੀ ਮਦਦ ਵੀ ਕਰ ਰਹੇ ਨੇ। ਸਾਡੇ ਐਡਵਰਟਾਈਜ਼ਮੈਂਟ ਦੇ ਬੋਰਡ ਵੀ ਉਹਨਾਂ ਨੇ ਹਾਈਵੇ ਤੇ ਲਾਏ। ਇਸ ਕਰਕੇ ਅਸੀਂ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਤੇ ਅਸੀਂ ਚਾਹੁੰਦੇ ਹਾਂ ਸਾਨੂੰ ਅੱਗੇ ਵੀ ਮਦਦ ਮਿਲਦੀ ਰਹੇ, ਦੁਨੀਆ ਦੇ ਵਿੱਚ ਜਾ ਕੇ ਪਤਾ ਲੱਗੇ ਪੰਜਾਬ ਗੌਰਮੈਂਟ ਕੀ ਕਰ ਰਹੀ ਆ। ਇਸ ਕਰਕੇ ਅਸੀਂ ਉਹਨਾਂ ਦੇ ਬਹੁਤ ਬਹੁਤ ਆਭਾਰੀ ਹਾਂ।